ਲੋਕ ਸਭਾ ਇਲੈਕਸ਼ਨ ਦੇ ਮੱਦੇਨਜ਼ਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਜੋ ਹਦਾਇਤਾਂ ਦਿੱਤੀਆਂ ਗਈਆਂ ਨੇ ਤੇ ਉਸੇ ਦੇ ਮੱਦੇਨਜ਼ਰ ਜਿਹੜੇ ਵੋਟਰ ਪਹਿਲੀ ਵਾਰ ਜਿਹੜੇ ਵੋਟ ਪਾਉਣ ਆ ਰਹੇ ਨੇ, ਵੱਖੋ ਵੱਖ ਢੰਗ ਤਰੀਕੇ ਦੇ ਨਾਲ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਤਾਂ BLO Sukhwinder Singh ਮੌਜੂਦ ਨੇ, ਜੋ ਕਿ ਇੱਥੇ ਇੱਕ ਲੜਕੀ ਹੈ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਕੀਤਾ ਹੈ, ਤਾਂ ਉਹਨਾਂ ਨੂੰ ਇੱਕ ਜਿਹੜਾ ਪੌਦਾ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੇ ਨਾਲ ਇੱਕ ਜਿਹੜਾ ਸਰਟੀਫਿਕੇਟ ਵੀ ਹੈਗਾ ਵਾ, ਉਹ ਵੀ ਉਹਨਾਂ ਨੂੰ ਜਾਰੀ ਕੀਤਾ ਜਾਵੇਗਾ। ਤਾਂ ਗੱਲਬਾਤ ਵੀ ਕਰਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਮਨਿੰਦਰ ਕੌਰ।
ਫਸਟ ਟਾਈਮ ਤੁਸੀਂ ਵੋਟ ਕਾਸਟ ਕਰਨ ਆਏ ਹੋ, ਕਿਵੇਂ ਦਾ ਰਿਹਾ ਐਕਸਪੀਰੀਅੰਸ?
Yes sir. ਬਹੁਤ ਵਧੀਆ ਸੀ ਸਰ।
ਅੱਛਾ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਜਦੋਂ ਇੱਕ ਮੌਕਾ ਮਿਲਦਾ ਹੈ ਸਰਕਾਰਾਂ ਦੇ ਲਈ, ਹਨਾ, ਤੁਹਾਨੂੰ ਅਧਿਕਾਰ ਮਿਲਦਾ ਹੈ ਕਿ ਕਿਹਨੂੰ ਵੋਟ ਕਰਨਾ, ਕਿਹਨੂੰ ਨਹੀਂ ਕਰਨਾ, ਤਾਂ ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ ਪੂਰੀ ਨੂੰ ਤੁਸੀਂ?
ਗੁੱਡ ਐਕਸਪੀਰੀਅੰਸ। ਸਰ, ਇਸ ਦੇ ਵਿੱਚ ਕਿਉਂਕਿ ਆਪਣੇ ਦੇਸ਼ ਦਾ ਜਿਹੜਾ ਹੈਗਾ ਭਵਿੱਖ ਜੁੜਿਆ ਹੁੰਦਾ, ਕਿਉਂਕਿ ਇਹਦੇ ਨਾਲ ਕੀ ਹੈ ਕਿ ਸਾਡਾ ਜਿਹੜਾ ਦੇਸ਼ ਹੈ ਤਰੱਕੀ ਕਰੂਗਾ, ਕਿਉਂਕਿ ਅਗਰ ਵਧੀਆ ਸਰਕਾਰ ਚੁਣਾਂਗੇ ਤਾਂ ਸਾਡਾ ਦੇਸ਼ ਹੈ ਜਿਹੜਾ ਹੋਰ ਵੀ ਜ਼ਿਆਦਾ ਤਰੱਕੀ ਕਰੂਗਾ। ਤਾਂ ਇਹ ਦੇਖ ਕੇ ਬਹੁਤ ਵਧੀਆ ਲੱਗਦਾ ਅਤੇ ਇਹਨੂੰ ਦੇਖ ਕੇ ਹੀ, ਦੇਖਦੇ ਮੱਦੇਨਜ਼ਰ ਰੱਖ ਕੇ ਆਪਾਂ ਜਿਹੜੇ ਵੋਟ ਪਾਉਂਦੇ ਹਾਂ ਅਤੇ ਇਹਦਾ ਐਕਸਪੀਰੀਅੰਸ ਲੈਂਦੇ ਹਾਂ, ਅਤੇ ਫਸਟ ਟਾਈਮ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਸੀ।
ਠੀਕ, ਤੇ ਤੁਹਾਡੇ ਨਾਲ ਜਿਹੜੇ ਹੋਰ ਫਰੈਂਡਸ ਨੇ ਉਹ ਵੀ ਤੁਹਾਡੇ ਹਮ ਰੁਤਬਾ ਹੋਣਗੇ, ਹਨਾ, ਤਾਂ ਕਿਵੇਂ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ?
ਹਾਂਜੀ ਸਰ। ਨਹੀਂ ਸਰ, ਅਜੇ ਉਹਨਾਂ ਦੀ ਨਹੀਂ ਹੋਈ, ਕਿਉਂਕਿ ਕਾਫੀ ਦੀ ਏਜ ਜਿਹੜੀ ਹੈਗੀ ਅੰਡਰ ਏਜ ਹੀ ਹੈ ਅਜੇ, ਅਤੇ ਜਿਨ੍ਹਾਂ ਦੀ ਹੈਗੀ ਉਹ ਆਲਰੇਡੀ ਪਾਉਂਦੇ ਆ ਵੋਟ, ਅਤੇ ਉਹਨਾਂ ਦਾ ਐਕਸਪੀਰੀਅੰਸ ਵੀ ਬਹੁਤ ਅੱਛਾ ਹੈ।
ਅੱਛਾ, ਠੀਕ ਹੈ। ਤੇ ਇੱਕ ਹੋਰ ਸਵਾਲ ਹੈ, ਘਰ ਦੇ ਵਿੱਚ ਜਦੋਂ ਪੰਜ ਮੈਂਬਰ ਹੋਣ, ਮੰਮਾ ਕਹਿੰਦੇ ਨੇ ਮੈਂ ਤਾਂ ਇਹਨਾਂ ਨੂੰ ਵੋਟ ਪਾਉਣੀ ਹੈ, ਤੁਸੀਂ ਕਹਿੰਦੇ ਉਹਨਾਂ ਨੂੰ ਪਾਉਣੀ ਹੈ, ਇਹ ਵੀ ਤੁਹਾਡੇ ਘਰ ਵੀ ਹੋਈ ਹੈ ਗੱਲ?
ਹਾਂਜੀ ਸਰ। ਨਹੀਂ ਨਹੀਂ ਸਰ, ਮੇਰੇ 'ਚ ਕੁਛ ਨਹੀਂ ਹੋਇਆ, ਜਸਟ ਇੰਨਾ ਹੀ ਕਿਹਾ ਸੀ, ਕਹਿੰਦੇ ਜਿਹਨੂੰ ਵੋਟ ਪਾਉਣੀ ਆ ਆਪਣਾ ਰਾਈਟ ਹੈ, ਜਿਵੇਂ ਮਰਜ਼ੀ।
ਹਾਂ, ਇਹ ਵੀ ਠੀਕ ਹੁੰਦਾ ਵਾ, ਨਹੀਂ ਤਾਂ ਕਈ ਘਰਾਂ ਦੇ ਵਿੱਚ ਕਈ ਵਾਰੀ ਸੋਚਦਾ ਕੋਈ ਦੂਸਰੇ ਨੂੰ ਪਾਉਂਦਾ, ਇੱਕ ਇੱਕ ਜੁਗਲਬੰਦੀ ਚੱਲਦੀ ਰਹਿੰਦੀ ਹੈ।
ਹਾਂਜੀ ਸਰ। ਹਾਂਜੀ ਸਰ, ਉਹ ਜਿਵੇਂ ਡਿਸਾਈਡ ਕਰਕੇ ਪਾਣੀ ਹੁੰਦੀ ਆ। ਨਹੀਂ ਨਹੀਂ ਸਰ, ਉਹ ਸਾਡੇ ਨਹੀਂ ਹੈ ਇੱਦਾਂ ਉਹਨਾਂ ਨੇ।
ਠੀਕ ਹੈ, ਬਿਲਕੁਲ ਓਕੇ।
ਕਾਰਡ ਹੈਗਾ ਤੁਹਾਡੇ ਕੋਲ? ਵੋਟਰ ਕਾਰਡ ਦਿਓ ਉਹਨਾਂ ਦੇ।
ਸਰ, ਇੱਕ ਬਾਈਟ ਕਰ ਦਿਓ। ਸਰ, ਕਿਵੇਂ ਦੇਖਦੇ ਹੋ ਜਿਹੜਾ ਇਹ ਉਪਰਾਲਾ ਹੈਗਾ ਵਾ, ਹਨਾ, ਤੇ ਵੋਟਰਾਂ ਨੂੰ, ਜਿਹੜੇ ਨਵੇਂ ਵੋਟਰ ਹੈਗੇ ਨੇ ਉਹਨਾਂ ਨੂੰ ਉਤਸ਼ਾਹਿਤ ਕੀਤੇ ਜਾਣ ਦੀ ਇੱਕ ਕਵਾਇਦ ਹੈ ਸ਼ੁਰੂ ਕੀਤੀ ਗਈ ਹੈ, ਤਾਂ ਕਿ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਕਰ ਦਿਓ।
ਜੀ। ਸਾਨੂੰ ਜਦੋਂ ਫਸਟ ਟਾਈਮ ਵੋਟਰ ਆਉਂਦਾ, ਮਤਲਬ ਫਸਟ ਟਾਈਮ ਵੋਟ ਪੋਲ ਕਰਦਾ, ਅਤੇ ਸਾਨੂੰ ਖੁਦ ਬੜੀ ਖੁਸ਼ੀ ਹੁੰਦੀ ਹੈ ਅਤੇ ਸਰਕਾਰ ਵੱਲੋਂ ਵੀ ਇੱਕ ਇਹਨਾਂ ਨੂੰ ਜਿਵੇਂ ਪਲਾਂਟ ਦਿੱਤਾ ਜਾਂਦਾ ਹੈ, ਇੱਕ ਇਨਵਾਇਰਮੈਂਟ ਪੱਖੀ ਵੀ ਸੋਚ ਅਤੇ ਇੱਕ ਇਹਨਾਂ ਨੂੰ ਐਪਰੀਸ਼ੀਏਸ਼ਨ ਲੈਟਰ ਵੀ ਦਿੱਤਾ ਜਾਂਦਾ ਅਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ।
ਜੀ ਜੀ ਹੂੰ ਹੂੰ ਜੀ, ਠੀਕ ਠੀਕ ਠੀਕ, ਓਕੇ।
Thank you ਜੀ।
ਚਲੇ ਗਏ ਭਾਈ, ਆ ਜਾਓ ਸਰ।
ਤੁਸੀਂ ਬੋਲੋ ਭਾਜੀ, ਉਹ ਤਾਂ ਅੰਦਰ ਚਲੇ ਗਏ ਨੇ।
ਹਾਂਜੀ ਸਰ।
ਅੱਛਾ ਸਰ, ਜਿਵੇਂ ਨਵੇਂ ਵੋਟਰਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਅੱਜ ਤੁਸੀਂ ਪੌਦਾ ਦਿੱਤਾ ਹਨਾ ਤੇ ਨਾਲ ਸਰਟੀਫਿਕੇਟ ਵੀ ਜਾਰੀ ਕੀਤਾ ਗਿਆ, ਇੱਕ ਚੰਗਾ ਉਪਰਾਲਾ ਇਹਨੂੰ ਮੰਨਿਆ ਜਾਂਦਾ।
ਸਰ, ਇਲੈਕਸ਼ਨ ਕਮਿਸ਼ਨ ਵੱਲੋਂ ਸੀ ਇਹ।
ਹੂੰ
ਇਲੈਕਸ਼ਨ ਕਮਿਸ਼ਨ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ ਵੀ ਜਿਹੜੇ ਨਵੇਂ ਵੋਟਰ ਹਨ, ਉਹਨਾਂ ਨੂੰ ਅੰਬ ਦਾ ਜਾਂ ਜਾਮਣ ਦਾ ਬੂਟਾ ਦੇ ਕੇ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇ ਅਤੇ ਨਾਲ ਦੀ ਨਾਲ ਉਹਨਾਂ ਨੂੰ ਇੱਕ ਸਰਟੀਫਿਕੇਟ ਜਾਰੀ ਕੀਤਾ ਜਾਵੇ, ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਇਹ ਲੱਗੇ ਵੀ ਹਾਂ, ਸਾਡਾ ਇੱਕ ਮਾਣ ਜਿਹੜਾ ਪ੍ਰਤਿਸ਼ਠਾ ਸਾਡੀ ਬਣਾਈ ਚੱਲੀ ਜਾ ਰਹੀ ਹੈ।
ਹੂੰ ਹੂੰ ਹੂੰ
ਤੇ ਇੱਕ ਇਹਨਾਂ ਨੇ ਛਬੀਲ ਦਾ ਸਰ ਜਿਹੜਾ ਕੀਤਾ ਹੈ ਵੀ ਜਦੋਂ ਇੱਥੇ ਕੋਈ ਵੋਟ ਪਾਉਣ ਆਉਂਦਾ, ਉਹਨਾਂ ਨੂੰ ਠੰਡੇ ਪਾਣੀ ਦੀ ਛਬੀਲ ਹੈ, ਉਹ ਸ਼ਰਬਤ ਦਾ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ।
ਠੀਕ।
ਤੇ ਸਾਰਾ ਪ੍ਰੋਗਰਾਮ ਦਾ ਇਲੈਕਸ਼ਨ ਕਮਿਸ਼ਨ ਵੱਲੋਂ ਹੀ ਆਰਗੇਨਾਈਜ਼ ਕੀਤਾ ਗਿਆ ਤੇ ਉਹਨਾਂ ਵੱਲੋਂ ਹੀ ਇਹ ਉਪਰਾਲਾ ਹੈ ਜੀ।
Thank.